ਨਾਅਰੇ ਆਪਾਂ ਲਾਉਂਦੇ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਔਰ ਨਾਲ ਇਹ ਵੀ ਕਹਿੰਦੇ ਆ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇੱਥੇ ਅੱਜ ਹੁਣ ਵੀ ਆਪਾਂ ਕਿਹਾ, ਕਦੀ ਉਹਨਾਂ ਦੇ ਗੁਰੂ ਘਰ ਦੇ ਵਿੱਚ ਜਾਂ ਕਿਸੇ ਉਹਨਾਂ ਦੇ ਮੰਚ ਦੇ ਉੱਤੇ ਤੁਹਾਨੂੰ ਜੋ ਬੋਲੇ ਸੋ ਨਿਰਭੈ ਦਾ ਨਾਅਰਾ ਨਹੀਂ ਕਦੀ ਸੁਣੂਗਾ, ਕਦੀ ਨਹੀਂ ਸੁਣੂਗਾ ਤੁਹਾਨੂੰ। ਇੱਕ ਗੱਲ, ਨਹੀਂ, ਤਾੜੀਆਂ ਨਾ ਮਾਰੋ। ਇੱਕ ਗੱਲ ਮੈਂ ਤੁਹਾਨੂੰ ਦੱਸਦਾ ਵੀ ਦਿਲਾਂ ਦੇ ਵਿੱਚ ਫਰਕ ਕਿਸ ਤਰੀਕੇ ਨਾਲ ਪਾਇਆ ਜਾ ਰਿਹਾ ਹੈ। ਕਦੀ ਨਹੀਂ ਸੁਣੂਗਾ। ਦੂਸਰੀ ਗੱਲ, ਆਪਾਂ ਆਪਣੇ ਗੁਰੂ ਘਰਾਂ ਦੇ ਵਿੱਚ
ਕਿ ਦੇਖੋ ਜੀ, ਉਹ ਇਹ ਜਿਹੜਾ ਨਾਅਰਾ ਆ, ਜੈਕਾਰਾ ਆ, ਇਹ ਨਹੀਂ ਬੁਲਾਉਂਦੇ, ਉਹ ਬੁਲਾਉਂਦੇ ਆ ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ, ਉਹ ਜੋ ਬੋਲੇ ਸੋ ਨਿਰਭੈ, ਇਹ ਨਹੀਂ ਬੋਲਦੇ। ਤੁਸੀਂ ਕਹਿੰਦੇ ਵੀ ਦੇਖੋ, ਅਸੀਂ ਬੋਲਦੇ ਆ, ਉਹ ਨਹੀਂ ਬੋਲਦੇ। ਕਹਿੰਦੇ ਕਿਸੇ ਵੀ ਗੁਰਦੁਆਰੇ, ਉਹਨਾਂ ਦੇ ਗੁਰਦੁਆਰਿਆਂ ਵਿੱਚ, ਕਿਸੇ ਵੀ ਗੁਰਦੁਆਰੇ ਦੇ ਵਿੱਚ ਤੁਹਾਨੂੰ ਜੋ ਬੋਲੇ ਸੋ ਨਿਰਭੈ ਵਾਲਾ ਨਾਅਰਾ ਨਹੀਂ ਮਿਲਦਾ। ਤੁਸੀਂ ਦੇਖੋ, ਡੇਰੇਦਾਰ ਜਾਲ ਕਿਵੇਂ ਪਾਉਂਦੇ, ਸ਼ਬਦੀ ਜਾਲ ਕਿਵੇਂ ਪਾ ਰਹੇ ਨੇ। ਕਿਤੇ ਨਾ ਕਿਤੇ ਸੰਗਤ ਨੂੰ ਗੁੰਮਰਾਹ ਕਰਕੇ ਸੰਗਤ ਨੂੰ ਗੁਰਦੁਆਰਾ ਸਾਹਿਬ ਦੇ ਨਾਲੋਂ ਤੋੜਿਆ ਜਾ ਰਿਹਾ, ਸੰਗਤ ਨੂੰ ਗੁਰਦੁਆਰਿਆਂ ਤੋਂ ਦੂਰ ਕੀਤਾ ਜਾ ਰਿਹਾ। ਇਹ ਗੱਲ ਕਹੀ ਜਾ ਰਹੀ ਹੈ, ਉਹਨਾਂ ਦੇ ਗੁਰਦੁਆਰੇ, ਉਹ ਗੁਰਦੁਆਰੇ ਵਾਲੇ ਜੋ ਬੋਲੇ ਸੋ ਨਿਰਭੈ ਵਾਲਾ ਨਾਅਰਾ ਨਹੀਂ ਮਾਰਦੇ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਵਾਲਾ ਨਾਅਰਾ ਮਾਰਦੇ ਨੇ। ਇਹ ਡੇਰੇਦਾਰ ਵਾਲੇ ਇਹ ਗੱਲ ਕਹਿ ਰਹੇ ਨੇ। ਹੁਣ ਤੁਸੀਂ ਦੇਖੋ, ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਮਹਾਂਪੁਰਖਾਂ ਦੀ ਬਾਣੀ ਹੈ। ਛੇ ਗੁਰੂ ਸਾਹਿਬਾਨ ਆ, ਪਹਿਲੇ ਪੰਜ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ। 15 ਭਗਤ ਸਾਹਿਬਾਨਾਂ ਦੀ ਬਾਣੀ ਹੈ, 11 ਭੱਟ ਸਾਹਿਬਾਨਾਂ ਦੀ ਬਾਣੀ ਹੈ ਤੇ ਤਿੰਨ ਗੁਰਸਿੱਖਾਂ ਦੀ ਬਾਣੀ ਹੈ। ਜਿਸ ਤਰ੍ਹਾਂ ਇਹ ਗੱਲ ਕਰਦੇ ਨੇ, ਸਾਡੇ ਮਾਮਲੇ ਦੇ ਵਿੱਚ ਸਾਰੇ, ਚਾਹੇ ਉਹ ਭਗਤ ਸਾਹਿਬਾਨ ਨੇ, ਚਾਹੇ ਭੱਟ ਸਾਹਿਬਾਨ ਨੇ, ਚਾਹੇ ਗੁਰਸਿੱਖ ਨੇ, ਚਾਹੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਸਿੱਖ ਦੇ ਮਨ ਦੇ ਵਿੱਚ ਅਦਬ, ਭਾਵ, ਸਤਿਕਾਰ ਉਹਨਾਂ ਸਾਰਿਆਂ ਦਾ ਇੱਕ ਬਰਾਬਰ ਹੈ। ਬਾਬਾ ਸੂਰਦਾਸ ਜੀ, ਭਗਤ ਸੂਰਦਾਸ ਜੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇੱਕੋ ਤੁਕ ਆ, ਛਾਡ ਮਨ ਹਰ ਬਿਮੁਖਨ ਕੋ ਸੰਗ, ਹੈ ਬੇਸ਼ੱਕ ਇੱਕੋ ਤੁਕ ਹੈ, ਪਰ ਬਰਾਬਰਤਾ ਦਾ ਦਰਜਾ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਿੰਨਾ ਹੀ ਮਿਲਦਾ, ਹਰ ਸਿੱਖ ਓਨਾ ਹੀ ਸਤਿਕਾਰ ਸਹਿਤ ਭਗਤ ਸੂਰਦਾਸ ਸਾਹਿਬ ਜੀ ਦਾ ਓਨਾ ਹੀ ਸਤਿਕਾਰ ਕਰਦਾ, ਜਿੰਨਾ ਗੁਰੂ ਨਾਨਕ ਸਾਹਿਬ ਜੀ ਦਾ ਕਰਦਾ, ਜਿੰਨਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕਰਦਾ, ਜਿੰਨਾ ਭਗਤ ਰਵਿਦਾਸ ਸਾਹਿਬ ਜੀ ਦਾ ਕਰਦਾ, ਜਿੰਨਾ ਭਗਤ ਕਬੀਰ ਸਾਹਿਬ ਜੀ ਦਾ ਕਰਦਾ, ਜਿੰਨਾ ਭੱਟ ਸਾਹਿਬਾਨਾਂ ਦਾ ਕਰਦਾ, ਜਿੰਨਾ ਗੁਰਸਿੱਖਾਂ ਦਾ ਕਰਦਾ, ਓਨਾ ਹੀ ਕਰਦਾ ਹੈ। ਪਰ ਜਿਸ ਹਿਸਾਬ ਦੇ ਨਾਲ, ਤਰੀਕੇ ਦੇ ਨਾਲ ਇਹ ਤਰਕ ਦਿੰਦੇ ਨੇ ਕਿ ਜੋ ਬੋਲੇ ਸੋ ਨਿਰਭੈ ਵਾਲਾ ਨਾਅਰਾ ਇਹ ਨਹੀਂ ਮਾਰਦੇ, ਇਹ ਨਹੀਂ ਬੋਲਦੇ, ਉਹਨਾਂ ਭਗਤ ਸਾਹਿਬਾਨਾਂ ਨੇ, ਉਹਨਾਂ ਭੱਟ ਸਾਹਿਬਾਨਾਂ ਨੇ, ਗੁਰਸਿੱਖਾਂ ਨੇ, ਗੁਰੂ ਸਾਹਿਬਾਨਾਂ ਨੇ ਕੇਵਲ ਤੇ ਕੇਵਲ ਅਕਾਲ ਦੀ ਗੱਲ ਕੀਤੀ ਹੈ। ਜੇਕਰ ਆਪਾਂ ਇਦਾਂ ਨਾਅਰੇ ਮਾਰਨ ਲੱਗੇ, ਕੱਲ੍ਹ ਨੂੰ ਇਹ ਕਹਿਣਗੇ, ਕੱਲ੍ਹ ਨੂੰ ਇਹਨਾਂ ਨੇ ਕਿਹਾ ਕਿ ਜੋ ਬੋਲੇ ਸੋ ਨਿਰਭੈ ਵਾਲਾ ਨਹੀਂ ਮਾਰਦੇ। ਕੱਲ੍ਹ ਨੂੰ ਬਾਬਾ ਕਬੀਰ ਸਾਹਿਬ ਨੂੰ ਮੰਨਣ ਵਾਲੇ ਇਹ ਗੱਲ ਕਹਿਣਗੇ, ਬਾਬਾ ਕਬੀਰ ਸਾਹਿਬ ਦਾ ਮਾਰੋ।
ਕੱਲ੍ਹ ਨੂੰ ਬਾਬਾ ਫਰੀਦ ਸਾਹਿਬ ਜੀ ਦੇ ਮੰਨਣ ਵਾਲੇ ਨੂੰ ਇਹ ਗੱਲ ਕਹਿਣਾ ਕਿ ਬਾਬਾ ਫਰੀਦ ਸਾਹਿਬ ਜੀ ਦਾ ਮਾਰੋ, ਫਿਰ ਭੱਟ ਸਾਹਿਬਾਨ ਕਿੱਥੇ ਜਾਣਗੇ? ਫਿਰ ਗੁਰਸਿੱਖ ਕਿੱਥੇ ਜਾਣਗੇ? ਇੱਦਾਂ ਤਾਂ ਫਿਰ ਇਹਦਾ ਤਾਂ ਕੋਈ ਅੰਤ ਹੀ ਨਹੀਂ ਹੈ। ਇਸ ਕਰਕੇ ਸਾਨੂੰ ਇੱਕ ਸਾਂਝਾ ਜੈਕਾਰਾ ਦਿੱਤਾ, ਉਹ ਕੀ ਹੈ ਜੀ? ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਸਾਰੇ ਹੀ ਅਕਾਲ ਦੇ ਪੁਜਾਰੀ ਹਾਂ, ਅਸੀਂ ਵੀ ਅਕਾਲ ਦੇ। ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਪੂਜਾ ਅਕਾਲ ਦੀ ਹੈ। 35 ਮਹਾਂਪੁਰਖਾਂ ਨੇ ਅਕਾਲ ਨੂੰ ਜਪਿਆ। ਇਸ ਕਰਕੇ ਸਾਂਝਾ ਨਾਅਰਾ ਹੈ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਇਸ ਕਰਕੇ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਅਕਾਲ ਦਾ ਜੈਕਾਰਾ ਛੱਡਿਆ ਜਾਂਦਾ ਹੈ। ਇਹ ਸਾਨੂੰ ਇਤਿਹਾਸ ਦੇ ਸਰੋਤਾਂ ਦੇ ਵਿੱਚੋਂ ਮਿਲਦਾ ਹੈ, ਜੋ ਬੋਲੇ ਸੋ ਨਿਰਭੈ। ਮੈਂ ਸਾਰਾ ਇਤਿਹਾਸ ਲਗਭਗ ਜਿੰਨਾ ਕੁ ਮੈਂ ਖੋਜਿਆ, ਦਾਅਵਾ ਨਹੀਂ ਹੈ, ਪਰ ਜਿੰਨਾ ਕੁ ਮੈਂ ਖੋਜਿਆ, ਮੈਨੂੰ ਬੋਲੇ ਸੋ ਨਿਰਭੈ ਵਾਲਾ ਨਾ ਤਾਂ ਭਗਤ ਰਵਿਦਾਸ ਸਾਹਿਬ ਜੀ ਦੇ ਜੀਵਨੀ ਤੋਂ ਮਿਲਦਾ, ਨਾ ਸਿੱਖਾਂ ਦੀ ਜੀਵਨੀਆਂ ਦੇ ਵਿੱਚੋਂ ਮਿਲਦਾ। ਇਹ ਪਤਾ ਨਹੀਂ ਕਿਹੜੇ ਡੇਰੇਦਾਰ ਨੇ ਬਣਾਇਆ, ਨਾ ਤਾਂ ਇਹ ਬਾਣੀ ਦੇ ਵਿੱਚ ਸ਼ਾਮਲ ਹੈ। ਪਰ ਇਹ ਬਣਾਇਆ ਕਿਹਨੇ? ਇਹ ਡੇਰੇਦਾਰ ਗਾਹੇ ਬਗਾਹੇ ਬਣਾਉਂਦੇ ਰਹਿੰਦੇ। ਜਿੱਦਾਂ ਹੋਰ ਕਈ ਤੁਕਾਂ, ਕਈ ਪੰਕਤੀਆਂ ਜਿਹੜੀਆਂ ਨੇ, ਡੇਰੇਦਾਰ ਅਚਾਨਕ ਸਾਡੇ ਸਿਰ ਮੜ੍ਹ ਦਿੰਦੇ ਨੇ। ਜਿੱਦਾਂ ਤੁਸੀਂ ਕਾਰਡ ਪੜ੍ਹਿਆ ਹੋਵੇਗਾ ਵਿਆਹ ਦਾ, ਉਸ ਕਾਰਡ ਦੇ ਉੱਤੇ ਇੱਕ ਪੰਕਤੀ ਲਿਖੀ ਹੁੰਦੀ ਹੈ, ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਰਚਾਇਆ, ਇਹ ਉਸ ਦੀ ਵਡਿਆਈ। ਇਹ ਗੁਰਬਾਣੀ ਨਹੀਂ ਹੈ। ਜਿਵੇਂ ਇੱਕ ਹੋਰ ਤਰ੍ਹਾਂ, ਨਾਨਕ ਨੀਵਾਂ ਜੋ ਚਲਾ, ਲੱਗੇ ਨਾ ਤੱਤੀ ਵਾਓ, ਇਹੋ ਜਿਹੀਆਂ ਪੰਕਤੀਆਂ ਤੁਕਾਂ ਆਮ ਹੀ ਪ੍ਰਚਲਿਤ ਕੀਤੀਆਂ ਜਾਂਦੀਆਂ ਨੇ। ਇਹ ਇੱਕ ਹੋਰ ਪੰਕਤੀ ਬੜੀ ਫੇਮਸ ਹੈ, ਨਾਨਕ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ। ਇਹ ਨਾ ਤਾਂ ਗੁਰਬਾਣੀ ਹੈ ਤੇ ਨਾ ਤਾਂ ਇਤਿਹਾਸਕ ਸਰੋਤ ਦੇ ਵਿੱਚੋਂ ਕਿਤੇ ਆਂਦੀ ਹੈ। ਇਹ ਗਾਹੇ ਬਗਾਹੇ ਕਿਤੇ ਨਾ ਕਿਤੇ ਡੇਰੇਦਾਰ ਆਪਣੇ ਕੋਲੋਂ ਪੰਕਤੀਆਂ ਬਣਾ ਬਣਾ ਕਰਕੇ ਗੁਰਬਾਣੀ ਦੇ ਵਿੱਚ ਮਿਲਾਵਟ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਮਛਲੀ ਜਾਲ ਨਾ ਜਾਣਿਆ, ਜੇਕਰ ਅਸੀਂ ਇਸ ਜਾਲ ਨੂੰ ਨਾ ਸਮਝਿਆ ਤੇ ਖਰ ਸਾਰਾ ਅਸਗਾਹ, ਅਤ ਸਿਆਣੀ ਸੋਹਣੀ, ਜਿੰਨੀ ਮਰਜ਼ੀ ਸਿਆਣੀ ਸੀ, ਸੋਹਣੀ ਸੀ।